ਆ ਚੱਲੀ ਜਾਂਦੀ ਆ ਭਰਾਵੋ ਆਪਣੀ ਮਸ਼ੀਨ, ਤੇ ਆਪਾਂ ਖੜੇ ਆ ਇਸ ਟਾਈਮ ਆਪਦੇ ਖੇਤ। ਸਲਿੱਪ ਦਾ ਕੱਢਦਾ ਆਂਟ ਲੱਗ ਜਾਂਦੀ ਹੈ ਟਾਇਰਾਂ ਨੂੰ ਪਿੱਛੇ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਤੇ welcome ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ।
ਸਾਰੇ ਲੋਕਾਂ ਨੇ ਐਤਕੀ ਤੂੜੀ ਵਾਲੇ ਫੱਟੇ ਚੱਕ ਰੱਖੇ ਨੇ। ਹਜੇ ਇੱਧਰ ਵੀ ਥੋੜਾ ਜਿਹਾ ਸਲੋ ਨੇ ਤੂੜੀ ਵਾਲੇ ਪਾਸੇ, ਉੱਧਰ ਆਪਣੇ ਜਿੱਥੇ ਆਪਾਂ ਤੂੜੀ ਬਣਾਈ ਜਾਂਦੇ ਆ ਸਾਰਿਆਂ ਨੇ ਫੱਟੇ ਚੱਕਦੇ ਤੂੜੀ ਵਾਲੇ ਪਾਸੇ। ਹਜੇ ਕਣਕ ਮਗਰੋਂ ਵੱਢਦੇ ਨੇ ਤੇ ਤੂੜੀ ਵਾਲੀ ਮਸ਼ੀਨ ਪਹਿਲਾਂ ਲਾ ਲੈਣਗੇ। ਇੱਥੇ ਹਜੇ ਪਿੱਛੇ ਕਣਕ ਵੱਢੀ ਵੀ ਜਾਂਦੇ ਨੇ ਤੇ ਕਈ ਥਾਵਾਂ ਤੇ ਇੱਥੇ ਵੱਢ ਲਈ ਆ। ਤੂੜੀ ਬਣਨ ਵਾਲੀ ਪਈ ਆ ਹਜੇ ਇੱਥੇ ਸਾਰੇ ਕਿਤੇ। ਨਹਿਰ ਵੀ ਮਿੱਤਰੋ ਜਮਾਂ ਸੁੱਕੀ ਪਈ ਐ। ਇੱਕ ਤਾਂ ਐਤਕੀ ਵਾਲਾ ਸਾਲ, ਆਹ ਸਾਲ ਤਾਂ ਬਸ ਸੁੱਕੀ ਨਹਿਰ 'ਚ ਹੀ ਟਪਾਤਾ ਇਹਨਾਂ ਨੇ। ਪਹਿਲਾਂ ਬਣਾਉਣ ਲੱਗੇ, ਹੁਣ ਸੂਏ ਛੇੜ ਕੇ ਬਹਿ ਗਏ। ਨਹਿਰ ਦੇ ਪਾਣੀ ਕੰਨਿਓ ਬਹੁਤ ਤੰਗੀ ਰਹੀ ਐ ਐਤਕੀ। ਆ ਆ ਗਿਆ ਮਿੱਤਰੋ ਵਾਟਰ ਵਰਕਸ, ਆਪਣੇ ਪਿੰਡਾਂ ਨੂੰ ਪਾਣੀ ਆਉਂਦਾ ਇੱਥੋਂ, ਆਪਣੇ ਖੇਤਾਂ ਦੇ ਕੋਲ ਹੀ ਹੈ ਇਹ। ਇਹ ਆ ਮਾਲਵਾ, ਆ ਚਾਰੇ ਪਾਸੇ ਟਿੱਬੇ ਹੀ ਟਿੱਬੇ ਨੇ ਆਪਣੇ। ਆਪਾਂ ਪਹੁੰਚ ਚੁੱਕੇ ਆ ਮਿੱਤਰੋ ਖੇਤ ਆਪਦੇ। ਮਸ਼ੀ ਮਸ਼ੀਨ ਚੱਲੀ ਜਾਂਦੀ ਹੈ, ਉਹ ਲੱਗ ਰਹੀ ਮਸ਼ੀਨ।
ਟਰਾਲੀ ਬਸ ਭਰਨ ਵਾਲੀ ਆ ਹੁਣ, ਤੇ ਆਪਾਂ ਭਰੀ ਟਰਾਲੀ ਲੈ ਕੇ ਖਾਲੀ ਮਸ਼ੀਨ ਮਗਰ ਪਾ ਦਿੰਨੇ ਆ ਤੇ ਚੱਲਦੇ ਆ ਪਿੰਡ ਨੂੰ। ਬਸ ਬਣੇ ਰਹੋ ਵਲੋਗ ਦੇ ਨਾਲ। ਆਹ ਚੱਲੀ ਜਾਂਦੀ ਆ ਭਰਾਵੋ ਆਪਣੀ ਮਸ਼ੀਨ, ਤੇ ਆਪਾਂ ਖੜੇ ਆ ਇਸ ਟਾਈਮ ਆਪਦੇ ਖੇਤ। ਤਿੰਨ ਦਿਨ ਹੋ ਗਏ ਇੱਥੋਂ ਵੀ ਕਣਕ ਵੱਢੀ ਨੂੰ, ਤੇ ਅੱਜ ਆਪਾਂ ਇੱਥੋਂ ਤੂੜੀ ਬਣਾ ਰਹੇ ਆ। ਆਪਾਂ ਆਹ ਟਰਾਲੀ ਤਾਂ ਹੁਣ ਲਾਤੀ, ਤੇ ਹੁਣ ਉਹ ਟਰਾਲੀ ਆਪਾਂ ਘਰੇ ਲਾ ਕੇ ਆਉਂਦੇ ਆ। ਪਹਿਲਾਂ ਦੋ ਕੁ ਗੇੜੇ ਮੇਰਾ ਭਰਾ ਲਾ ਦੂਗਾ ਮਸ਼ੀਨ ਦੇ, ਤੇ ਬਾਅਦ ਚ ਆਪਾਂ ਰੀਪਰ ਤੇ ਬੈਠਾਂਗੇ ਅੱਜ। ਲੋ ਵੀ ਮਿੱਤਰੋ, ਹੁਣ ਜਾਂਦੇ ਆਪਾਂ ਪਿੰਡ ਨੂੰ। ਭਰੀ ਟਰਾਲੀ ਪਾ ਲਈ ਹੁਣ ਆਪਣੇ ਵਾਲੇ eicher ਮਗਰ, ਫਿਰ ਆਪਾਂ ਪਿੰਡ ਪਹੁੰਚਦੇ ਹਾਂ। ਹੁਣ ਇੱਥੋਂ ਚੜਾਉਂਦੇ ਹਾਂ। ਹੁਣ ਰੈਂਪ ਜਿਹਾ ਵੀ ਖਰਾਬ ਹੀ ਹੈ, ਦੇਖਦੇ ਹਾਂ ਜੇ ਇੱਥੋਂ ਟਰਾਲੀ ਸਿੱਧੀ ਚੜ੍ਹਦੀ ਹੈ, ਨਹੀਂ ਤਾਂ ਆਪਾਂ ਉੱਧਰ ਰਾਹ ਹੈਗਾ, ਨਹੀਂ ਤਾਂ ਫਿਰ ਉੱਧਰੋਂ ਲਿਆਵਾਂਗੇ ਆਪਾਂ ਦੂਜੀ ਵਾਰੀ। ਇੱਕ ਵਾਰੀ ਚੜਾਉਂਦੇ ਹਾਂ ਇੱਥੋਂ, ਵੈਸੇ ਲੈ ਤਾਂ ਜਾਊ, ਚੜ੍ਹਨ ਨੂੰ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਚੜ੍ਹ ਹੀ ਗਈ ਵਧੀਆ। ਰੈਂਪ ਜਿਹਾ ਖਰਾਬ ਕਰ ਰੱਖਿਆ ਸੀ ਨਾ, ਨਹਿਰ ਬਣਾਈ ਸੀ ਇਹ ਪੱਥਰੇ ਸੁੱਟ ਤੇ। ਆ ਗਿਆ ਮਿੱਤਰੋ ਆਪਣੇ ਖੇਤਾਂ ਕੋਲੇ ਸੋਲਰ। ਵਾਹਵਾ ਦੂਰ ਤੱਕ ਲੱਗਿਆ ਹੋਇਆ ਇਹ ਸੋਲਰ ਦਾ ਪੂਰਾ ਸਿਸਟਮ ਆ। ਤੇ ਇੱਧਰ ਮਿੱਤਰੋ ਤੂੜੀ ਬਣਾ ਕੇ ਵਾਹ ਵੀ ਦਿੱਤਾ, ਰੋਣੀ ਵੀ ਕਰੀ ਜਾਂਦੇ ਨੇ। ਤੇ ਉਹ ਉੱਧਰ ਪਰਾਂ ਹਜੇ ਕਣਕ ਖੜੀ ਐ। ਟਰੈਕਟਰ ਲਾ ਰੱਖਿਆ ਜਨਰੇਟਰ ਤੇ। ਆਹ ਹੁੰਦੀ ਆ ਮਿੱਤਰੋ ਝਾਲ ਇੱਥੋਂ ਆ ਨੀਵੀਂ ਨਹਿਰ, ਅੱਗੇ ਪਿੰਡ ਜਾਂਦੀ ਐ ਮੰਦਰਾਂ ਤੱਕ।
ਤੇ ਆਪਾਂ ਜਾਵਾਂਗੇ ਹੁਣ ਮਿੱਤਰੋ ਸੜਕੇ ਸੜਕ। ਉਧਰ ਨਹਿਰ ਵਾਲਾ ਰਾਹ ਬਹੁਤ ਖਰਾਬ ਸੀ, ਜਦੋਂ ਦੀ ਨਹਿਰ ਬਣੀ ਆ ਰਾਹ ਬਹੁਤ ਖਰਾਬ ਕਰ ਰੱਖਿਆ, ਇੱਟਾਂ ਹੀ ਇੱਟਾਂ ਕਰ ਰੱਖੀਆਂ। ਪਹਿਲਾਂ ਮਿੱਟੀ ਸੀ, ਕੱਚੀ ਜੀ ਪਈ ਸੀ, ਸਾਫ਼ ਸੀ ਰਾਹ। ਤੇ ਹੁਣ ਆਪਾਂ ਸੜਕੇ ਸੜਕੇ ਜਾਵਾਂਗੇ, ਨਾਲੇ ਟਾਈਮ ਨਾਲ ਪਹੁੰਚ ਜਾਵਾਂਗੇ। ਉਧਰ ਤਾਂ ਖੱਡੇ ਵਾਲੇ ਸੀ। ਆਹ ਮਿੱਤਰੋ ਆ ਗਿਆ ਉਹ ਸਕੂਲ ਜਿੱਥੇ ਆਪਾਂ ਚੌਥੀ ਤੋਂ ਲੈ ਕੇ ਦਸਵੀਂ ਤੱਕ ਪੜ੍ਹਾਈ ਕੀਤੀ ਹੈ। C B S E school ਆ, ਆਦਰਸ਼ ਸੀਨੀਅਰ ਸੈਕੰਡਰੀ ਸਕੂਲ। ਇੱਥੇ ਵੀ ਬੜੇ ਬੁੱਲੇ ਲੁੱਟੇ ਨੇ। ਨਾਲ ਦੇ ਬੰਦੇ ਵੀ ਸਾਰੇ ਘੈਂਟ ਸੀ, ਬਸ ਹੁਣ ਕੋਈ ਕੈਨੇਡਾ ਟੱਪ ਗਿਆ, ਕੋਈ ਆਸਟ੍ਰੇਲੀਆ, ਸਾਰੇ ਵੱਖੋ ਵੱਖ ਹੋ ਗਏ। ਤੇ ਕਈ ਆਪਣੇ ਅਜੇ ਅੱਧੇ ਨਾਲ ਹੀ ਨੇ ਪਿੰਡ ਘਰੋਂ ਘਰੇ। ਉਹ ਮਿੱਤਰੋ ਪਹੁੰਚ ਚੁੱਕਿਆ ਹੁਣ ਆਪਾਂ ਆਪਦੇ ਪਿੰਡ। ਓਏ ਮਿੱਤਰੋ ਪਹੁੰਚ ਚੁੱਕੇ ਆਪਾਂ ਹੁਣ ਪਿੰਡ, ਤੇ ਹੁਣ ਚੱਕਦੇ ਆਪਾਂ ਇਹਦੀ ਲਿਫਟ। ਵੀ ਮਿੱਤਰੋ ਇਸ ਟਾਈਮ ਆਪਾਂ ਖੜੇ ਆ ਪਿੰਡ, ਤੇ ਆ ਲੱਗੇ ਨੇ ਬੰਦੇ, ਮਿੱਤਰੋ ਬੰਦੇ ਲੱਗੇ ਨੇ ਤੂੜੀ ਪਾਉਣ, ਤੇ ਆਪਾਂ ਹੁਣ ਚੱਲਦੇ ਆਂ। ਲੋ ਬਈ ਮਿੱਤਰੋ ਸਾਰੇ ਉਹ ਮਾਰੇ ਮਾਰ ਲੱਗੇ ਹੋਏ ਨੇ ਤੂੜੀ ਸੁੱਟਣ। ਉਹ ਮਿੱਤਰੋ ਹੁਣ ਆਪਾਂ ਚੱਲੇ ਆਂ ਦੂਜਾ ਗੇੜਾ ਲੈਣ, ਤੇ ਵੀਰ ਛਕਦਾ ਰੋਟੀ।
ਅਠਾਈ ਸੌ ਦੀ ਕਿਲੋ ਨੀ, ਕੰਨ ਲਾ ਕੇ ਮਿੱਤਰਾਂ ਦੀ ਗੱਲ ਸੁਣ ਬਿੱਲੋ ਨੀ, ਮੇਰੇ ਨਾਲ ਪਿਆਰ ਉੱਤੋਂ ਅਠਾਈ ਸੌ ਦੀ ਕਿਲੋ ਨੀ। ਦੱਸ ਲਵਾਂ ਮੈਂ ਸਾਰ ਚੱਲਦਾ, ਕਿਤੇ ਛੱਡਦੀ ਨਾ ਕਹਿ ਕੇ ਅਮਲੀ, ਤੇਰਾ ਕਾੜਾ ਪਿਆਰ ਚੱਲਦਾ।
ਕਰਦੇ ਕੋਈ ਕਿਨਾਰਾ ਹੈ ਮੁਹੱਬਤ ਮੇਰੀ ਦਾ, ਪਾ ਦੇ ਮੁੱਲ ਤੂੰ ਸੱਜਣਾ ਵੇ ਇਸ ਖਾਕ ਦੀ ਢੇਰੀ।
ਲੋ ਬਈ ਮਿੱਤਰੋ, ਆਪਾਂ ਨੂੰ ਫੇਰ ਫੜਾਤਾ ਆਸ਼ਾ। ਉਹਦੀਆਂ ਤਾਂ ਵੱਖੀਆਂ ਇਕੱਠੀਆਂ ਹੋ ਗਈਆਂ ਆਸ਼ੇ ਤੇ, ਕਹਿੰਦਾ ਮੈਂ ਇੱਥੋਂ ਨਹੀਂ ਚੱਲਦਾ ਹੈਗਾ। ਆਪਣੇ ਵੱਸ ਦਾ ਹੀ ਆ ਇਹ, ਜਿਹੜਾ ਆਪਾਂ ਹੀ ਖਿੱਚੀ ਫਿਰਦੇ ਆ ਇਹਨੂੰ। ਹੁਣ ਆਪਾਂ ਫੇਰ ਦੁਬਾਰਾ ਇੱਥੇ ਹੀ ਜਾਂਦੇ ਆ। ਇਹਨੇ ਫੜ ਲਿਆ ਫਾਰਮ, ਕਹਿੰਦਾ ਲੱਕ ਦੁਖਣ ਲਾਤਾ ਉਹ ਤੇ ਆਸ਼ੇ ਤੇ। ਇੱਕ ਗੇੜਾ ਲਾ ਕੇ ਆਇਆ ਸੀ, ਇੱਕ 'ਚ ਹੀ ਬੱਸ ਹੋ ਗਈ। ਆਪਾਂ ਜਾਂਦੇ ਆ ਆਪਦੇ ਝੋਟੇ ਤੇ ਹੁਣ ਦੁਬਾਰਾ ਫੇਰ ਪਿੰਡ ਨੂੰ। ਇੱਕ ਦੋ ਟਰਾਲੀ ਹੋਰ ਪੈਣੀ ਆ ਬਸ ਘਰੇ, ਤੇ ਫੇਰ ਆਪਾਂ ਇੱਥੋਂ ਹੋ ਜਾਂਗੇ ਵਿਹਲੇ। ਬਾਰਾਂ ਵੱਜ ਗਏ ਹੁਣ, ਲਾਲੂ ਲਾਂਗਾ ਵੀ ਥੋੜਾ ਹੀ ਰਹਿ ਗਿਆ ਹੁਣ, ਅੱਜ ਅੱਜ ਜੇ ਨਿਬੜ ਜੂ ਇੱਥੋਂ। ਚਲੋ ਫਿਰ ਹੁਣ ਚੱਲਦੇ ਆਂ ਇੱਕ ਹੋਰ ਗੇੜਾ ਲੈ ਕੇ ਘਰਾਂ ਨੂੰ।
ਪਿਆਰ ਤੇ ਭਰੋਸਾ ਇੰਨਾ ਰੋਈਦਾ ਨਹੀਂ ਹੁੰਦਾ ਨੀ, ਪਿਆਰ ਤੇ ਭਰੋਸਾ।
ਇੱਥੋਂ ਵਾਲੀ ਵੀ ਬਣਾ ਲਈ ਹੁਣ ਆਪਾਂ ਤੂੜੀ, ਤਿਆਰ ਰਹਿ ਗਏ ਬਸ ਦੋ ਕੁ ਗੇੜੇ। ਤੇ ਆਪਾਂ ਵੀ ਆਹ ਟਰਾਲੀ ਭਰੀ ਇੱਕ ਪਾ ਕੇ ਖੜਾ ਲਈ ਸੀ ਆਸ਼ ਮਗਰ, ਤੇ ਹੁਣ ਬਸ ਉਹ ਥੋੜੀ ਜਿੰਨੀ ਵੀ ਪੈਂਦੀ ਆ ਉਹ 'ਚ ਆ ਦੋ ਕੁ ਗੇੜਿਆਂ ਦੀ, ਫਿਰ ਆਪਾਂ ਭਰ ਕੇ ਚੱਲਦੇ ਆਂ ਪਿੰਡ ਨੂੰ। ਜਿੱਦਣ ਦਾ ਸੀਜਨ ਚੱਲੀ ਜਾਂਦਾ ਉਦਣ ਦਾ ਮੌਸਮ ਵੀ ਮਿੱਤਰੋ ਸਾਫ਼ ਜਿਹਾ ਹੀ ਆ ਜਮਾਂ, ਨਾਲੇ ਕਦੇ ਵਿੱਚ ਵਿੱਚ ਬੱਦਲ ਹੋ ਜਾਂਦੇ ਨੇ। ਬੱਦਲਾਂ ਦਾ ਵਿਊ ਦੇਖੋ ਕਿੰਨਾ ਘੈਂਟ ਲੱਗਦਾ, ਇਹ ਵੀ ਕਦੇ ਕਦੇ ਦੇਖਣ ਨੂੰ ਮਿਲਦਾ, ਲੱਗਦਾ ਨਾ ਪੂਰਾ ਘੈਂਟ ਮੌਸਮ। ਮਿੱਤਰੋ ਇੱਥੋਂ ਤਾਂ ਹੁਣ ਬਣ ਗਈ ਸਾਰੀ ਤੂੜੀ, ਤੇ ਹੁਣ ਜਾਂਦੇ ਆਪਾਂ ਪਿੰਡ ਨੂੰ। ਤੇ ਜਾ ਕੇ ਘਰੇ ਆਪਾਂ ਰੋਟੀ ਪਾਣੀ ਛਕਦੇ ਆਂ। ਖੁੱਡਾ ਰੜਿਆ ਪਿਆ ਹੈਗਾ ਉਹ ਵੀ, ਬਸ ਹੁਣ ਮਾੜੀਆਂ ਮੋਟੀਆਂ ਵੱਟਾਂ ਜਿਹੜੀਆਂ ਹੈਗੀਆਂ ਚੱਕ ਕੇ ਆਉਂਦਾ ਬਸ ਮਸ਼ੀਨ ਲੈ ਕੇ। ਮਿੱਤਰੋ ਹੁਣ ਆਪਾਂ ਚੱਲਦੇ ਆਂ ਪਿੰਡ ਨੂੰ। ਤੇ ਉੱਧਰ ਵੀ ਕਰ ਲਈ ਮਸ਼ੀਨ ਸਾਫ਼, ਬਸ ਆਪਾਂ ਵੀ ਤੁਰਦੇ ਆਂ ਹੁਣ।
ਵੀਰ ਆਪਣਾ ਮਸ਼ੀਨ ਲੈ ਕੇ ਆਊਗਾ ਉਹ ਉਧਰੋਂ ਉੱਤੋਂ ਦੀ, ਕਿਉਂਕਿ ਮਸ਼ੀਨ ਦਾ ਪਿੱਛੇ ਟਰਾਲੀ ਵੀ ਹੈ, ਇੱਥੋਂ ਚੜ੍ਹਨੀ ਨਹੀਂ ਹੈਗੀ ਜਿੱਥੋਂ ਆਪਾਂ ਚੜਾਵਾਂਗੇ। ਆਪਣੇ ਵਾਲਾ eicher ਤਾਂ ਇੱਥੋਂ ਚੜ੍ਹ ਜੂਗਾ, ਕਿਉਂਕਿ ਪਿੱਛੇ ਇਕੱਲੀ ਟਰਾਲੀ ਹੈ ਤੇ ਥਾਂ ਵੀ ਘੱਟ ਹੈ, ਮੁੜਨਾ ਨਹੀਂ ਨਾ, ਤੇ ਮਸ਼ੀਨ ਫਿਰ ਇੱਥੋਂ ਮੁੜਨੀ ਨਹੀਂ ਤੇ ਆਪਣੇ ਵਾਲਾ ਆਸ਼ਾ ਮੁੜ ਜਾਣਾ। ਸਲਿੱਪ ਦਾ ਕੱਢਦਾ, ਆਂਟ ਲੱਗ ਜਾਂਦੀ ਹੈ ਟਾਇਰਾਂ ਨੂੰ ਪਿੱਛੇ।